ਅੱਧਿਓਂ ਵੱਧ ਜਵਾਨੀ ਪੰਜਾਬ ਦੀ ਖਾ ਗਿਆ ਜੰਗਲ ਪਨਾਮਾ।
ਥੋੜ੍ਹੇ ਏਜੰਟ ਜਿੰਦੇ ਜੰਮਦੂਤ ਧਰਤੀ 'ਤੇ ਆਏ ਹੈ। उसने पैंती लक्ख की थी। बच्चा तलाश करें, हम बहुत मुश्किल में जी रहे हैं।
ਐਂ ਤਾਂ ਆਪਣਾ ਕੰਮ ਹੀ ਬੰਦ ਹੋ ਜੂ।
ਜਦ ਤੱਕ ਮੁੰਡਿਆਂ ਨੇ ਬਾਹਰ ਜਾਣੋਂ ਨਹੀਂ ਹਟਣਾ, ਆਪਣਾ ਕੰਮ ਨਹੀਂ ਬੰਦ ਹੁੰਦਾ।
ਬਚੋ ਬਚੋ, ਡੋਂਕਰਾਂ ਤੋਂ ਬਚੋ। ਬਿਲਕੁਲ ਸਹੀ ਕਹਿ ਰਹੇ ਨੇ ਕਿ ਜੇਕਰ ਪੰਜਾਬ ਦੇ ਲੋਕ ਇੱਦਾਂ ਹੀ ਬਾਹਰ ਜਾਣ ਵਾਸਤੇ ਤਰਲੋ ਮੱਛੀ ਹੁੰਦੇ ਰਹਿਣਗੇ, ਇਹਨਾਂ ਦਾ ਕੰਮ ਤਾਂ ਬੰਦ ਨਹੀਂ ਹੁੰਦਾ, ਤੁਹਾਡੇ ਸਾਹ ਭਾਵੇਂ ਬੰਦ ਹੋ ਜਾਣ।
ਅੱਧਿਓਂ ਵੱਧ ਜਵਾਨੀ ਪੰਜਾਬ ਦੀ ਖਾ ਗਿਆ ਜੰਗਲ ਪਨਾਮਾ।
ਅਮਰੀਕਾ ਜਾਣ ਦੀ ਬੇਤਾਬੀ, ਅਮਰੀਕਾ 'ਚ ਭਵਿੱਖ ਬਣਾਉਣ ਦੀ ਬੇਤਾਬੀ, ਅਮਰੀਕਾ ਦੇ ਵਿੱਚ ਸੈਟਲ ਹੋਣ ਦੀ ਬੇਤਾਬੀ ਪੰਜਾਬ ਦੀ ਪੀੜ੍ਹੀ ਨੂੰ ਕਿਸ ਰਾਹ ਤੇ ਲਿਜਾ ਰਹੀ ਹੈ। ਅੱਜ ਵੀ ਜਦੋਂ ਕਾਨੂੰਨੀ ਰਾਹ ਖੁੱਲ੍ਹ ਚੁੱਕੇ ਨੇ, ਉਦੋਂ ਵੀ ਲੋਕ ਡੋਂਕਰਾਂ ਦੇ ਜਾਲ 'ਚ ਫਸ ਜਾਂਦੇ ਨੇ। ਇਹ ਤਸਵੀਰਾਂ ਗੁਰਦਾਸਪੁਰ ਦੇ ਇੱਕ ਪਰਿਵਾਰ ਦੀਆਂ ਨੇ। ਇਸ ਪਰਿਵਾਰ ਦਾ ਇੰਤਜ਼ਾਰ ਅੱਠ ਸਾਲ ਦਾ ਹੋ ਚੁੱਕਿਆ ਹੈ, ਪਰ ਨਾ ਤਾਂ ਡੋਂਕਰਾਂ ਨੇ ਪੁੱਤ ਪਹੁੰਚਾਇਆ ਤੇ ਨਾ ਹੀ ਪੁੱਤ ਵਾਪਸ ਮੁੜਿਆ, ਨਾ ਹੀ ਪੁੱਤ ਦੀ ਆਵਾਜ਼ ਸੁਣਾਈ ਦਿੱਤੀ। ਗੁਰਦੀਪ ਅੱਠ ਸਾਲ ਪਹਿਲਾਂ ਡੋਂਕਰਾਂ ਦੇ ਜ਼ਰੀਏ ਚਲਾ ਗਿਆ ਸੀ ਅਮਰੀਕਾ, ਪਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਡੋਂਕੀ ਦੀ ਰਾਹ ਕਿਹੜੀ ਸੌਖੀ ਹੈ। ਰਾਹ 'ਚ ਪਨਾਮਾ ਵਰਗੇ ਖਤਰਨਾਕ ਜੰਗਲ ਆਉਂਦੇ ਨੇ ਤੇ ਇਹਨਾਂ ਜੰਗਲਾਂ ਦੀ ਰਾਹ ਅਮਰੀਕਾ ਵੱਲ ਘੱਟ ਤੇ ਮੌਤ ਵੱਲ ਜ਼ਿਆਦਾ ਜਾਂਦੀ ਹੈ। ਇਸ ਪਰਿਵਾਰ ਦੀ ਮੁਸੀਬਤ ਦੇਖੋ। ਅੱਠ ਸਾਲ ਪਹਿਲਾਂ ਗੁਰਦਾਸਪੁਰ ਦੇ ਇਸ ਪਰਿਵਾਰ ਨੇ ਮੁਕੇਰੀਆਂ ਦੇ ਇੱਕ ਏਜੰਟ ਦੇ ਜ਼ਰੀਏ ਆਪਣੇ ਪੁੱਤ ਗੁਰਦੀਪ ਦੀ ਡੋਂਕੀ ਲਵਾ ਦਿੱਤੀ, ਇਸ ਨੂੰ ਅਮਰੀਕਾ ਲਈ ਭੇਜ ਦਿੱਤਾ ਤੇ ਇਸ ਪਰਿਵਾਰ ਨੂੰ ਅੱਜ ਵੀ ਆਪਣੇ ਪੁੱਤ ਦੀ ਆਖਰੀ ਕਾਲ ਯਾਦ ਹੈ, ਜਿਸ ਵਿੱਚ ਉਹ ਕਹਿ ਰਿਹਾ ਸੀ ਕਿ ਬਸ ਕੁਛ ਹੀ ਮਿੰਟਾਂ ਦੀ ਰਾਹ ਰਹਿ ਗਈ ਹੈ ਤੇ ਉਸ ਤੇ ਅਮਰੀਕਾ 'ਚ ਪਹੁੰਚ ਜਾਣਾ। ਪਰ ਇਹ ਕੁਛ ਮਿੰਟਾਂ ਦਾ ਇੰਤਜ਼ਾਰ ਅੱਜ ਅੱਠ ਸਾਲ ਬਾਅਦ ਵੀ ਖਤਮ ਨਹੀਂ ਹੋਇਆ। ਇਸ ਪਰਿਵਾਰ ਦੀ ਮੁਸੀਬਤ ਵੇਖੋ ਕਿ ਨਾ ਤਾਂ ਆਪਣੇ ਪੁੱਤ ਨੂੰ ਜਿੰਦਾ ਮੰਨ ਸਕਦਾ ਤੇ ਨਾ ਹੀ ਮਰਿਆ ਹੋਇਆ। ਅੱਠ ਸਾਲ ਤੋਂ ਪੁੱਤ ਦੀ ਕੋਈ ਖੈਰ ਖਬਰ ਨਹੀਂ ਹੈ। ਪੈਂਤੀ ਲੱਖ ਦੇ ਵਿੱਚ ਡੋਂਕਰਾਂ ਨਾਲ ਵਿਦੇਸ਼ ਭੇਜਣ ਦਾ ਸੌਦਾ ਤੈਅ ਹੋਇਆ ਸੀ। ਮੈਕਸੀਕੋ ਦੇ ਬਾਰਡਰ ਦੇ ਜ਼ਰੀਏ ਅਮਰੀਕਾ ਪਹੁੰਚਾਉਣਾ ਸੀ, ਪਰ ਅੱਜ ਤੱਕ ਅਮਰੀਕਾ ਨਹੀਂ ਪੁੱਜਿਆ। ਪੁੱਤ ਦੀ ਆਵਾਜ਼ ਸੁਣਨੋਂ ਵੀ ਗਏ। ਹੁਣ ਤਾਂ ਉਮੀਦ ਵੀ ਖਤਮ ਹੋ ਚੁੱਕੀ ਹੈ, ਕਿਉਂਕਿ ਇਹਨਾਂ ਨੂੰ ਵੀ ਅਜਿਹੀਆਂ ਖਬਰਾਂ ਮਿਲ ਚੁੱਕੀਆਂ ਨੇ ਕਿ ਇਹ ਨੌਜਵਾਨ ਸ਼ਾਇਦ ਹੁਣ ਜ਼ਿੰਦਾ ਨਹੀਂ ਬਚੇ, ਕਿਉਂਕਿ ਗੁਰਦੀਪ ਇਕੱਲਾ ਨਹੀਂ, ਇੱਕ ਗਰੁੱਪ 'ਚ ਗਿਆ ਸੀ ਤੇ ਉਸ ਗਰੁੱਪ ਬਾਰੇ ਮੰਦਭਾਗੀ ਖਬਰ ਅੱਠ ਸਾਲ ਪਹਿਲਾਂ ਹੀ ਇਹਨਾਂ ਨੂੰ ਮਿਲ ਚੁੱਕੀ ਹੈ। ਪਰ ਜਦੋਂ ਤੱਕ ਕੋਈ ਪੱਕਾ ਸੁਰਾਗ ਨਾ ਮਿਲੇ, ਕੋਈ ਯਕੀਨ ਵੀ ਕਿਵੇਂ ਕਰੇ ਕਿ ਉਹਨਾਂ ਦੇ ਪੁੱਤ ਨੂੰ ਕੁਝ ਹੋ ਚੁੱਕਿਆ ਹੈ। ਪਰ ਸਭ ਤੋਂ ਵੱਡਾ ਸਵਾਲ ਕਿ ਜੇਕਰ ਤੁਸੀਂ ਡੋਂਕੀ ਲਾਉਂਦੇ ਹੋ ਤੇ ਘੱਟੋ ਘੱਟ ਇਹ ਸੋਚ ਲਓ ਕਿ ਤੁਹਾਡਾ ਪੁੱਤ ਮੁੜਨਾ ਜਾਂ ਨਹੀਂ ਮੁੜਨਾ, ਇਸ ਦੀ ਗਰੰਟੀ ਨਹੀਂ ਹੈ। ਪਰ ਹੁਣ ਵਕਤ ਬਦਲ ਚੁੱਕਿਆ ਹੈ, ਕਿਉਂਕਿ ਹੁਣ ਕਾਨੂੰਨੀ ਰਾਹ ਖੁੱਲ੍ਹ ਚੁੱਕੇ ਨੇ ਅਮਰੀਕਾ ਜਾਣ ਲਈ, ਤੇ ਕੋਸ਼ਿਸ਼ ਕਰੋ ਆਪਣੇ ਧੀਆਂ ਪੁੱਤਰਾਂ ਨੂੰ ਕਾਨੂੰਨੀ ਰਾਹ ਨਾਲ ਭੇਜੋ ਅਮਰੀਕਾ। ਫਿਲਹਾਲ ਇਸ ਪਰਿਵਾਰ ਦਾ ਦਰਦ ਦੇਖ ਲਵੋ ਕਿ ਕਿਵੇਂ ਅੱਠ ਸਾਲ ਤੋਂ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੇ ਨੇ ਮਾਪੇ, ਆਪਣੇ ਵੀਰੇ ਦਾ ਇੰਤਜ਼ਾਰ ਕਰ ਰਹੀ ਹੈ ਭੈਣ। DAINIKMAIL PUNJABI TV ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਨਾਲ ਅਮਨ ਤਾਗਰ ਦੀ ਰਿਪੋਰਟ।
ਤੇਈ ਸਾਲ ਉਮਰ ਸੀ ਉਦੋਂ ਦੀ।
ਤੇਈ ਸਾਲ ਉਮਰ ਭੇਜਿਆ, ਅਮਰੀਕਾ ਭੇਜਿਆ ਸੀ ਤਾਂ ਕਹਿੰਦਾ ਪੰਦਰਾਂ ਮਿੰਟ ਦਾ ਰਾਹ ਰਹਿ ਗਿਆ ਅੱਗੇ, ਤੇ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ।
ਉਹ ਵੀ ਆ ਸਾਹਮਣੇ ਲੱਗਾ ਗਿਆ।
ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ। ਮੇਰਾ ਬੱਚਾ ਲੱਭਣਾ ਚਾਹੀਦਾ।
ਸਰਕਾਰ ਤੇ ਬੇਨਤੀ ਹੈ ਵੀ ਸਾਨੂੰ
डोंकी लगा कर गया था?
ਡੋਂਕੀ ਲਿਖਾ ਕੇ ਗਏ ਇੱਧਰੋਂ, ਇਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ 'ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ।
ਇੱਥੋਂ ਸਿੱਧੇ ਕਹਿ ਕੇ ਜਾਂਦੇ ਆ।
ਠੀਕ ਹੈ।
ਅੱਗੇ ਪਤਾ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਕਿ ਏਜੰਟਾਂ ਨੇ ਧੋਖਾ ਕੀਤਾ ਹੈ?
ਏਜੰਟਾਂ ਨੇ ਵਿਚਾਰੇ ਕਿੰਨੀ ਵਾਰੀ ਕੀਤਾ, ਦੌੜ ਭੱਜ ਵੀ ਸਾਰੇ ਪਾਸੇ ਕੀਤੇ, ਪਰ ਹੁਣ ਉਹ ਗੱਲ ਵੀ ਸਾਡੇ ਕਰਮ ਮਾਰੇ ਕਿੱਦਾਂ ਦੇ ਆ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਫਲੈਟ ਕਰਾਓ ਅਤੇ ਡੋਂਕੀ ਲਾ ਕੇ ਨਾ ਜਾਓ ਅਤੇ ਬਚੋ ਏਜੰਟਾਂ ਤੋਂ ਜਿੰਨਾ ਬਚਿਆ ਜਾਂਦਾ।
डोंकी लगना।
ਮੇਰੇ ਭਰਾ ਦਾ ਪਤਾ ਲੱਗਣਾ ਚਾਹੀਦਾ ਕਿਤੇ ਵੀ।
सरकार से क्या मांग करते हो?
ਮੰਗ ਬਸ ਇਹੀ ਹੈ ਕਿ ਮੇਰੇ ਭਰਾ ਦਾ ਪਤਾ ਲੱਗ ਜਾਏ।
ਸੱਤ ਅੱਠ ਸਾਲ ਹੋ ਗਏ, ਕੁਛ ਪਤਾ ਨਹੀਂ ਲੱਗਾ,
तो फ़ोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, ਸੱਤ ਅੱਠ ਸਾਲ ਹੋ ਗਏ ਆ। ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ ਚਾਲੀ ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ। ਬਸ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ ਇਹਦਾ, ਜਿੱਥੇ ਵੀ ਹੈ।
ਅੰਬੈਸੀਆਂ ਨੂੰ ਵੀ ਕਹਿੰਦੇ ਵੀ ਜਿਹੜੇ
और क्या संदेश देना चाहोगे आप जो लोग बाहर जा रहे हैं डोंकी लगा कर?
ਬਸ ਇਹੀ ਕਹਿਣਾ ਚਾਹਾਂਗੀ ਕਿ ਬਚੋ, ਜਿੰਨਾ ਬਚਿਆ ਜਾਂਦਾ ਧੋਖੇਬਾਜ਼ ਤੋਂ ਬਚੋ। ਆਪਣਾ ਪੌਣ ਛਾਣ ਕਰਕੇ ਸਿੱਧੀ ਫਲੈਟ ਕਰਾਓ, ਆਪਣਾ ਜਿੱਦਾਂ ਹੁੰਦਾ ਉੱਦਾਂ ਕਰੋ, ਪਰ ਏਜੰਟਾਂ ਕੋਲ ਬਚੋ ਜਿੰਨਾ ਬਚਿਆ ਜਾਂਦਾ। ਬਸ ਮੈਂ ਇਹੀ ਕਹਿਣਾ ਚਾਹਾਂਗੀ।
ਔਰ ਸਿੰਘ ਹੈ, ਪਿੰਡ ਬਿਆਨਪੁਰ, ਡਿਸਟ੍ਰਿਕਟ ਗੁਰਦਾਸਪੁਰ, ਜੋ ਕਿ ਮੇਰਾ ਲੜਕਾ ਗੁਰਦੀਪ ਸਿੰਘ ਜੋ ਸੰਨ ਸਤਾਰਾਂ 'ਚ ਬਾਹਰ ਅਮਰੀਕਾ ਲਈ ਭੇਜਿਆ ਸੀ, ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। ਦੋ ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਅਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ।
कौन सी जगह गए थे और कहाँ जाकर रुके हैं?
ਅਮਰੀਕਾ ਇਹ ਰਾਹ 'ਚ ਨਹੀਂ ਉਹਨੂੰ ਪਤਾ ਸੀ ਵੀ ਫਲਾਣੀ ਜਗ੍ਹਾ ਅਸੀਂ ਫਿਰ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ, ਮੈਕਸੀਕੋ ਹੀ ਹੋਏਗੀ ਚਾਹੇ ਅਮਰੀਕਾ ਭੇਜਿਆ ਸੀ।
किस जगह भेजा था आपको? तो कहाँ जाके डोंकी डोंकी लगा के गए?
ਆਹ ਡੋਂਕੀ ਰਾਹੀਂ ਇਹ ਅੱਗੇ ਭੇਜ ਦਿੰਦੇ ਆ, ਡਾਇਰੈਕਟ ਨਹੀਂ ਨਾ ਭੇਜਦੇ, ਸਿੱਧੇ ਡੋਂਕੀਆਂ ਰਸਤੇ ਭੇਜਦੇ। ਫਿਰ ਮੁੰਡੇ ਤੰਗੀ ਤੌਸੀ ਹਾਲਤ 'ਚ, ਖਤਰਿਆਂ ਦਾ ਰਾਹ, ਅਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕੀ ਨਹੀਂ। ਫੋਨ ਨਹੀਂ ਮੁੜ ਕੇ ਦੁਬਾਰਾ ਆਇਆ ਸਤਾਰਾਂ ਤੋਂ ਲੈ ਕੇ ਹੁਣ ਤੱਕ।
कितनी देर कितनी देर होगी उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ।
अच्छा साल।
ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ, ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ। ਚਾਰ ਬਾਕੀ ਮੁੰਡੇ ਪੱਕੀ ਜਾਣਕਾਰੀ ਨਹੀਂ ਪਏ, ਦੋ ਕੁ ਪੰਡੋਰੀ ਦੇ ਸੀ ਅਤੇ ਮਹਿੰਦੀਪੁਰ ਦੇ, ਅਤੇ ਇਹਨਾਂ ਦਾ ਗਰੁੱਪ ਸੀ। ਅਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਅਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਅਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ, ਇਹਨਾਂ ਦੇ ਫੋਨ ਨਹੀਂ ਆਏ।
कहाँ जाकर बैठे थे वो?
ਅਤੇ ਮੁੜ ਕੇ ਫਿਰ ਅਖਬਾਰ 'ਚ ਕਿਹੜੀ
कहाँ जाकर बैठे थे वो?
ਇਹੋ ਡੋਂਕੇ ਡਾਂਕੇ ਰਸਤੇ ਭੇਜਦੇ ਆ। ਅੱਗੇ ਰਸਤਿਆਂ ਦਾ ਸਾਨੂੰ ਨਹੀਂ ਨਾ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਆ।
मैक्सिको बॉर्डर।
ਮੈਕਸੀਕੋ ਬਾਰਡਰ ਹੈ ਜੀ, ਹੋਰ ਵੀ ਜਿਹੜੇ ਹੈਗੇ ਬਾਰਡਰ ਜਿਹੜੇ ਨਾਲ ਨਾਲ ਪੈਂਦੇ ਆ ਉਹਨਾਂ ਰਸਤੇ।
ਅਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ, ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਆ ਅਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ। ਅਤੇ ਹੁਣ ਅਸੀਂ ਇੱਦਾਂ ਹੀ ਉਡੀਕ 'ਚ ਹੀ ਬੈਠੇ ਹਾਂ।
जो लोग डोंकी लगा लगा कर जा रहे हैं बच्चे, तो उन उनके बारे में क्या कहना चाहेंगे?
ਬਿਲਕੁਲ ਗਲਤ ਹੈ ਜੀ ਇਹ। ਬਿਲਕੁਲ ਨਾ ਜਾਏ, ਇੱਕ ਨੰਬਰ ਜਾਓ, ਨਹੀਂ ਤਾਂ ਇੱਧਰ ਬਥੇਰੀ ਰੋਟੀ ਹੈ, ਆਰਾਮ ਨਾਲ ਬਹਿ ਕੇ ਕਮਾ ਕੇ ਖਾ ਸਕਦਾ। ਬਾਹਰ ਜਾਣ ਦੀ ਕੋਈ ਲੋੜ ਨਹੀਂ। ਅਸੀਂ ਚਲੋ ਇਹ ਹੇਰਾ ਫੇਰੀਆਂ ਕਰਦੇ ਆ, ਬਹੁਤ ਗਲਤ ਕਰਦੇ ਆ, ਦੱਸਦੇ ਕੁਛ ਹੈ, ਅੱਗੇ ਕੁਛ ਕਮਾਉਂਦੇ ਆ ਅਤੇ ਬੰਦੇ ਹਨੇਰੇ 'ਚ ਰੱਖਦੇ ਆ ਅਤੇ ਦੂਜਿਆਂ ਦਾ ਨਾਸ ਕਰ ਛੱਡਦੇ ਆ। ਇਹੋ ਹੈ ਵੀ ਇੱਕ ਨੰਬਰ ਜਾਓ, ਅਨਲੀਗਲ ਨਾ ਜਾਓ।
कितने पैसे देकर भेजा था बच्चे को?
हम आधे पैसे दिए थे थोड़े, दस बारह लाख दिए थे।
कितना पैसा दिया?
थोड़ा वहाँ पहुँच कर दिए देने थे थोड़े भी, जाके पहुँचेगा फिर करेंगे देंगे।
कितना पैसे की डिमांड की? कितने पैसे की डिमांड की थी?
जो के आगे तारते नहीं है, ये अपने को ही सारे रहते हैं। ये पैसे पूरे दे, एक नंबर में जाए, सब जाते हैं आदमी, आप नेता लोग जाते हैं, सब मंत्री जाते हैं, कलाकार जाते हैं। इन नौजवानों पढ़े लिखे लड़कों का क्या ये ਅੱਤਵਾਦੀ ਥੋੜ੍ਹੇ ਹੈ। ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜ੍ਹੀ ਹੈ ਢਿੱਲ ਮੱਠ ਅਤੇ ਇਹਨਾਂ ਦੀ ਜਿਹੜੀ ਏਜੰਟਾਂ ਦਾ ਜਾਲਸਾਜ਼ ਬਣੇ ਆ, ਇਹਨਾਂ ਦੇ ਰੈਗੂਲਰ ਚਾਹੀਦੇ ਆ, ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਆ, ਚੈੱਕ ਕਰਨੇ ਚਾਹੀਦੇ। ਜਿਹੜੇ ਫਰਾਡ ਚੱਲੇ ਆ ਅੱਜ ਕੱਲ੍ਹ, ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ। ਆਪ ਦੇ ਚੰਗੇ ਭਲੇ ਲੁੱਕ ਛੁਪ ਕੇ ਕਰ ਲੈਂਦੇ ਗੁਜ਼ਾਰਾ, ਅਤੇ ਜਿਹੜੇ ਪਿੱਛੇ ਮਾਂ ਪਿਓ ਰਹਿ ਜਾਂਦੇ ਆ, ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ। ਇਹ ਨਾ
परिवार में कितने लोग थे, कितने बेटे थे आपके?
मेरे एक भी लड़का था, एक एक लड़का एक बेटी थी।
एक ही लड़का था।
ये और आप जानते ही हैं सब कुछ। फिर हम तो उन जैसे जिएंगे जिएंगे, पर आगे ਜਿਹੜੇ आगे आने वाली पीढ़ी है उनको हम सचेत करते हैं भी अलर्ट रहे तो धोखेबाज से बचे।
कोई और लोगों को मैसेज देना चाहोगे जो जो
हाँ, मैसेज यही है, मैसेज है भी आगे से अलर्ट रहो, कहीं को ऐसे ना अनलीगल ना जाओ, लीगल एक एक नंबर से जाओ। ते नहीं जान होता इधर अपने देश से बड़ा काम है।
सरकार से क्या मांग है?
सरकार से मांग है हमारे बच्चे को ढूंढे ढूंढे पता करें। सेंटर सरकार से भी, पंजाब सरकार से भी बेनती है कि हमारे।